ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਾੜਾ ਭਾਈ ਕਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਇਸ ਵੀਰ ਹਰਾਂ ਨੂੰ ਲੱਗਦਾ। ਦੋ ਵਹਿੜਾਂ ਵਿਖਾਵਾਂਗੇ, ਇੱਕ ਸੂਈ ਸਵਾਈ ਆ, ਕਿੰਨਾ ਦੁੱਧ ਇਹਦੇ ਕੋਲੇ, ਇਹਦਾ ਲੇਖਾ ਜੋਖਾ ਪੁੱਛਦੇ ਆ ਸੱਜਣੋ, ਤੇ ਇੱਕ ਸੂਣ ਵਾਲੀ। ਇਹ ਦੋ ਵਹਿੜਾਂ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ ਭਰਾ ਤੋਂ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਹੈ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਚੰਗਾ ਦੁੱਧ ਹੈ ਇਸ ਵਹਿੜ ਦੇ ਕੋਲੇ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ।
ਆਪਣਾ ਸਮੇਂ ਨਾਂ ਤੇ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਹਾਂਜੀ ਵੀਰੇ, ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਵਾੜਾ ਭਾਈ ਕਾ ਜੀ।
ਠੀਕ ਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਨੰਬਰ?
ਨੰਬਰ ਆਪਣਾ ਜੀ 7814671775 ਜੀ।
ਇੱਕ ਵਾਰੀ ਹੋਰ ਰਿਪੀਟ ਕਰੀ।
ਹਾਂਜੀ, 7814671775 ਜੀ।
ਠੀਕ ਆ, ਦੋ ਵਹਿੜਾਂ ਵਿਕਾਊ ਆ।
ਹਾਂਜੀ ਵੀਰੇ, ਹਾਂਜੀ।
ਤੇ ਜੇ ਇਹਦੀ ਗੱਲ ਕਰੀਏ ਤਾਂ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀਰੇ 20 ਕੁ ਦਿਨਾਂ ਦੀ ਸੂਈ ਹੈ, ਬੱਚਾ ਭਰ ਗਿਆ ਜੀ ਇਹਦਾ।
ਓਕੇ, ਸੂਈ 20 ਦਿਨਾਂ ਦੀ ਆ, ਬੱਚਾ ਮਰ ਗਿਆ। ਬਾਕੀ ਆਪਣੇ ਕੋਲੇ ਵੀਡੀਓ ਵੂਡੀਓ ਹੈਗੀ ਕੋਈ?
ਹਾਂ ਹਾਂਜੀ। ਨਹੀਂ, ਵੀਡੀਓ ਨਹੀਂ ਬਾਈ, ਇਹ ਲੱਸੀ ਫਿੱਕੀ ਸੀਗੀ, ਆਪਾਂ ਰਿਸ਼ਤੇਦਾਰੀ ਚੋਂ ਲਿਆਂਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ।
ਉੱਥੇ ਯਾਨੀ ਕਿ ਬੱਚਾ ਭਰ ਗਿਆ ਸੀਗਾ ਜੀ।
ਓਕੇ, ਬੱਚਾ ਮਰ ਗਿਆ।
ਹਾਂਜੀ ਹਾਂਜੀ।
ਦੁੱਧ ਹੁਣ ਇਹਦੇ ਕੋਲੇ
ਦੁੱਧ 14 ਕਿਲੋ ਦੇ ਨੇੜੇ ਤੇੜੇ ਜੀ।
ਤੇਰਾ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ, ਹਨਾ?
ਹਾਂਜੀ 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 ਬਾਈ ਬਿਲਕੁਲ। ਹਾਂਜੀ ਵੀਰੇ।
ਬਾਕੀ ਕੱਦ ਕਾਠ ਵਾਲੀ ਚਾਰੂ ਚੂਰੂ ਚੰਗੀ ਆ,
ਹਾਂ, ਭਲਾ ਚਾਰ ਡੰਗ ਚੋਵੇ, ਪੰਜ ਚੋਵੇ, ਜਿੰਨਾ ਮਰਜ਼ੀ ਚੋ ਲਵੇ ਜੀ।
ਤਸੱਲੀ ਕਰੇ।
ਮੈਂ ਨਾ ਹਾਂਜੀ, ਪੂਰੀ ਤਸੱਲੀ, ਪੂਰੀ।
ਵੈੜ ਨਵੀਂ ਆ। ਦੂਜਾ ਸੂਆ,
ਹਾਂ, ਪਹਿਲੇ ਸੂਈ ਹੋ ਗਈ ਇਹ ਤਾਂ।
ਪਹਿਲੇ ਸੂਏ, ਕਿਆ ਬਾਤ ਆ।
ਹਾਂਜੀ ਹਾਂਜੀ। ਹਾਂਜੀ।
ਹਾਂ, ਸੋਹਣੀ ਵੱਛੀ ਆ, ਹਨਾ? ਤੇ ਕਿੰਨੇ ਕੁ ਵਜੇ ਚਵਾਈ ਕੀਤੀ ਆਪਾਂ?
ਹਾਂਜੀ ਹਾਂਜੀ।
ਸਵੇਰ ਦਾ ਟਾਈਮ ਹੀ ਵੀਡੀਓ ਬਣਾਉਣ ਲੱਗ ਗਏ, ਹਨਾ?
ਸੁਬਾਹ ਆਪਾਂ 6:30 ਚੁਆਈ ਕਰਦੇ ਆ ਵੀਰੇ।
6:30 ਚਵਾਈ ਕੀਤੀ, ਹੁਣ ਹਜੇ 10:30 ਦਾ ਸਮਾਂ, ਹਨਾ?
ਹਾਂ ਵੀਰੇ। ਹਾਂਜੀ ਹਾਂਜੀ।
ਉਸ ਹਿਸਾਬ ਨਾਲ ਇਹਦੇ ਲੇਵੇ ਦਾ ਕਿ ਸ਼ਾਮ ਨੂੰ ਬਹੁਤ ਬਣਦੀ ਹੋਣੀ ਥੱਲਿਓਂ।
ਮੈਂ ਨਾ ਪੂਰੇ ਗੋਲ ਮਟੋਲ ਬਣ ਜਾਂਦਾ ਜੀ ਲੇਵਾ।
ਠੀਕ ਆ, ਲੈ ਇਹਦੀ ਤੋਰ ਕਰਾ ਚੈੱਕ ਮੇਰਾ ਭਰਾ।
ਹਾਂਜੀ। ਠੀਕ ਹੈ ਵੀਰੇ।
ਲੈ ਸੱਜਣੋ ਤੋਰ ਚੈੱਕ ਕਰਿਓ, ਸੂਆ ਪਹਿਲਾ ਸੂਈ ਆ, ਮੈਂ ਤਾਂ ਆਖਿਆ ਸ਼ਾਇਦ ਦੂਜਾ, ਪਰ ਨਹੀਂ, ਪਹਿਲਾ ਸੂਆ ਸੂਈ ਕਰਮਾਂ ਵਾਲੀ ਵੈੜ। ਕਿਆ ਬਾਤ ਆ, ਬਿਲਕੁਲ ਹੀ ਬਰੀਕ ਚਮੜੀ ਦੀ ਵੈੜ, ਕਾਗਜ਼ ਵਰਗਾ ਪਿੰਡਾ ਕਰਮਾਂ ਵਾਲੀ ਦਾ। ਘੁਮਾ ਲਓ ਸ਼ਾਹ।
ਕਰ ਲਓ ਚੈੱਕ ਤੋਰਾ ਤਾਰਾ ਸੱਜਣੋ। ਤੇ ਲੇਵਾ ਇਹਦਾ ਤਾਂ ਇਹਦਾ ਸ਼ਾਮ ਨੂੰ ਹੀ ਪਤਾ ਲੱਗੂਗਾ ਵੀ ਕਰਮਾਂ ਵਾਲੀ ਕਿੱਥੇ ਕੁ ਗੇਮਾਂ ਖੇਡਦੀ ਆ। ਬਾਕੀ ਚੋਣ ਚਾਣ ਨੂੰ ਓਕੇ ਜਮਾ, ਠੰਡੀ ਧੀਰੀ।
ਹਾਂ, ਬਹੁਤ ਵਧੀਆ ਵੀਰੇ। ਮੈਂ ਨਾ ਜੀ ਬਹੁਤ ਵਧੀਆ, ਆ ਵੇਖੋ ਜੀ, ਕੋਈ ਕਿਸੇ ਪ੍ਰਕਾਰ ਦਾ ਨਹੀਂ, ਬਹੁਤ ਜ਼ਿਆਦਾ ਠੰਡੀ ਹੈ ਜੀ ਲਓ।
ਹਾਂ, ਅਗਲੇ ਨੂੰ ਪਤਾ ਲੱਗ ਜਾਂਦਾ ਸਮੇਂ ਫਿਰ ਥੋੜਾ ਹਨਾ, ਪਸ਼ੂ ਖਰੀਦਣਾ ਸੌਖਾ ਹੋ ਜਾਂਦਾ ਵੀ ਸੀਲ ਸਾਊ ਆ।
ਕੋਈ ਚੱਕਰ ਨਹੀਂ। ਹਾਂ ਵੀਰੇ, ਬਹੁਤ ਜ਼ਿਆਦਾ, ਬਹੁਤ ਸੀਲ ਹੈ ਜੀ।
ਘਰੇ ਕਈ ਵਾਰੀ ਕਿਸੇ ਦੇ ਬੁੜੀਆਂ ਨੇ ਵੀ ਚੋਣਾ ਹੁੰਦਾ ਪਸ਼ੂ।
ਹਾਂਜੀ ਹਾਂਜੀ ਵੀਰੇ।
ਇਹਦਾ ਰੇਟ ਕੀ ਕਰਨਾ?
ਵੀਰੇ ਇਹਦਾ 46,000 ਰੇਟ ਕਰਦੇ ਆਪਾਂ, ਮਾਣ ਤਾਨ ਫੁੱਲ ਕਰ ਦਿਆਂਗੇ।
ਠੀਕ ਹੈ, 46,000 ਡਿਮਾਂਡ ਕਰਦੇ ਆ, ਬਾਕੀ ਮਾਣ ਤਾਨ ਫੁੱਲ ਕਰਦੇ ਆ।
ਹਾਂ ਵੀਰੇ, ਹਾਂ।
ਓਕੇ, ਧੰਨਵਾਦ। ਤੇ ਆਹ ਸੂਣ ਵਾਲੀ ਆ,
ਹਾਂ ਵੀਰੇ, ਸੂਣ ਵਾਲੀ ਹੈ।
ਇਹ ਲੈ ਜੂ ਦਿਨ 5-4 ਹਜੇ?
ਇਹ ਲਿਜਾ ਸਕਦੀ ਸੌਖੀ ਹੈ ਵੀਰੇ ਜੀ।
ਹਾਂ, ਹਫਤਾ ਵੀ ਲੈ ਜੂ ਹਨਾ।
ਹਾਂਜੀ ਹਾਂਜੀ।
ਇਹ ਸੂਆ ਕਿਹੜਾ ਲਾਵੇ ਭੈਣ ਭਰਾ ਕੋਈ?
ਇਹ ਲਿਆਂਦੀ ਤਾਂ ਆਪਾਂ ਗਾਵਾਂ ਤੀਜੇ ਸੂਏ ਹੈ ਜੀ ਇਹ।
ਠੀਕ ਆ, ਦੂਜਾ ਤੀਜਾ ਜਿਹੜਾ ਮਰਜ਼ੀ ਸੂਆ ਲਾ ਲੇ।
ਹਾਂਜੀ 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 ਵੀਰੇ।
ਕਿੰਨਾ ਕੁ ਕਹਿੰਦੇ ਦੁੱਧ ਚੋਂਦੇ ਰਹੇ ਆ
ਦੁੱਧ 17-18 ਕਿਲੋ ਦੱਸਿਆ ਜੀ।
ਇਹਦੇ ਮਾਲਕਾਂ ਨੇ?
ਹਾਂਜੀ ਹਾਂਜੀ।
ਬਾਕੀ ਜਿਹੜਾ ਭੈਣ ਭਰਾ ਖਰੀਦਦਾ ਉਹ ਆਪਦੀ ਸਮਝ ਲਾ ਲੇ ਹਨਾ।
ਬਸ ਉਹ ਆਪਦੇ, ਹਾਂ ਸਮਝ ਨਾਲ, ਹਾਂ ਬਿਲਕੁਲ।
ਦਿਨ ਹਜੇ ਲੈ ਜੂ 5-7।
ਹਾਂ ਵੀਰੇ, ਲੈ ਜੂਗੀ।
ਥਣ ਥੁਣ ਬਹੁਤ ਚੰਗਾ ਲੱਗਾ।
ਹਾਂ, ਬਹੁਤ ਚੰਗਾ ਜੀ।
ਕੱਢ ਦੇ ਬਾਹਰ, ਇਹਦੀ ਵੀ ਤੋਰ ਕਰਾ ਦਈਏ ਚੈੱਕ। ਆਈ ਪੁੱਤ। ਤੇ ਬਾਕੀ ਥਣਾਂ ਥੁਣਾਂ ਵੱਲੋਂ ਟਿੱਪੀ ਓਕੇ ਆ?
ਮੈਂ ਨਾ ਵੀਰੇ ਜਮਾਂ ਜਿਹੜੇ ਜਿਵੇਂ ਮਰਜ਼ੀ ਇਹਦਾ ਟਿੱਪ ਕੇ ਲਿਜਾਓ।
ਹਾਂ, ਆਪਦੀ ਤਸੱਲੀ ਕਰੇ।
ਹਾਂ, ਪੂਰੀ ਤਸੱਲੀ ਨਾਲ ਜਾਵੇ ਬੰਦਾ ਜੀ।
ਧੰਨਵਾਦ, ਧੰਨਵਾਦ। ਮੋੜ ਲਾ ਵੀਰੇ। ਇਹ ਦੋ ਵਹਿੜਾਂ ਵਿਕਰੀ ਵਾਲੀਆਂ ਸੱਜਣੋ, ਪਿੰਡ ਵਾੜਾ ਭਾਈ ਕਾ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ। ਲੇਵਾ ਸੋਹਣਾ ਵਹਿੜ ਦੇ ਕੋਲੇ, ਓਕੇ ਰਿਪੋਰਟ ਆ। ਥਣ ਬਹੁਤ ਚੰਗਾ ਲੱਗਾ ਕਰਮਾਂ ਵਾਲੀ ਨੂੰ ਦੂਹਰਾ। ਤੇ ਬਾਕੀ ਸਰੀਰਕ ਢਾਂਚਾ ਤੁਹਾਡੇ ਸਾਹਮਣੇ ਆ। ਆਹ ਦੇਖੋ ਕਿੰਨੇ ਸੋਹਣੇ ਅਡਰ ਦੀ ਵਹਿੜ ਆ, ਥੋੜੀ ਸੰਭਾਲੀ ਕਿਸੇ ਸੱਜਣ ਨੇ ਘੱਟ ਆ, ਬਾਕੀ ਗਊ 'ਚ ਕੋਈ ਕਮੀ ਨਹੀਂ। ਇਹਦਾ ਰੇਟ ਕੀ ਕਰੇਗਾ?
ਇਹਦਾ 52,000 ਰੁਪਏ।
ਇਹਦਾ 52,000।
ਹਾਂਜੀ ਹਾਂਜੀ।
ਓਕੇ, ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ।